ਤਾਂ ਦੋ ਨੌਜਵਾਨਾਂ ਦੀ ਮੌਤ ਮਾਮਲੇ ਤੋਂ ਬਾਅਦ ਪਰਿਵਾਰ ਦਾ ਗੁੱਸਾ ਇਸ ਕਦਰ ਵੇਖਣ ਨੂੰ ਮਿਲ ਰਿਹਾ ਹੈ ਕਿ ਉਹਨਾਂ ਦੇ ਵੱਲੋਂ ਹਾਈਵੇ ਉੱਤੇ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ। ਹਾਈਵੇ ਨੂੰ ਪੂਰੀ ਤਰੀਕੇ ਦੇ ਨਾਲ ਜਾਮ ਕਰ ਦਿੱਤਾ ਗਿਆ ਤੇ ਹੁਣ ਇੱਕੋ ਹੀ ਮੰਗ ਰੱਖੀ ਜਾ ਰਹੀ ਹੈ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਪੁਲਿਸ ਪ੍ਰਸ਼ਾਸਨ ਉੱਤੇ ਵੀ ਦੋਸ਼ ਲਗਾਉਂਦੇ ਨਜ਼ਰ ਆ ਰਹੇ ਨੇ ਕਿ ਜਿੱਥੇ ਪੁਲਿਸ ਪ੍ਰਸ਼ਾਸਨ ਐਵੇਂ ਦੋਵੇਂ ਨੌਜਵਾਨਾਂ ਦੀ ਮੌਤ ਨੂੰ ਸੜਕ ਹਾਦਸਾ ਦੱਸ ਰਹੀ ਹੈ, ਜਦ ਕਿ ਦੋਵਾਂ ਦੀ ਹੱਤਿਆ ਹੋਈ ਹੈ, ਜਿਸ ਨੂੰ ਲੈ ਕੇ ਹੁਣ ਪਰਿਵਾਰਕ ਮੈਂਬਰਾਂ ਦੇ ਵੱਲੋਂ ਧਰਨਾ ਲਗਾ ਦਿੱਤਾ ਗਿਆ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਰਿਵਾਰਕ ਮੈਂਬਰਾਂ ਦਾ ਰੋਸ ਪ੍ਰਦਰਸ਼ਨ ਵੇਖਣ ਨੂੰ ਮਿਲ ਰਿਹਾ। ਹਾਲਾਂਕਿ ਜਿਹੜੀ ਤਸਵੀਰਾਂ ਨੇ ਬੇਹੱਦ ਹੀ ਗਮਗੀਨ ਹੈ, ਪਰ ਇਨਸਾਫ ਦੇ ਲਈ ਪਰਿਵਾਰ ਜਿਹੜਾ ਹਾਈਵੇ ਉੱਤੇ ਧਰਨਾ ਲਗਾ ਕੇ ਬੈਠਾ ਹੈ, ਪੂਰਾ ਹਾਈਵੇ ਹੀ ਜਾਮ ਕਰ ਦਿੱਤਾ ਹੈ। ਤਾਂ ਤੁਹਾਨੂੰ ਦੱਸ ਦਿੰਦੇ ਕਿ ਤਸਵੀਰਾਂ ਭੋਗਪੁਰ ਦੇ ਪਿੰਡ ਬਹਿਰਾਮ ਸਰਿਸਤਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਦੋ ਨੌਜਵਾਨਾਂ ਦੀ ਮੌਤ ਮਾਮਲੇ ਤੋਂ ਬਾਅਦ ਪਰਿਵਾਰ ਦਾ ਗੁੱਸਾ ਪ੍ਰਸ਼ਾਸਨ ਦੇ ਖਿਲਾਫ ਵੀ ਸੱਤਵੇਂ ਆਸਮਾਨ ਤੱਕ ਪਹੁੰਚ ਚੁੱਕਿਆ ਹੈ। ਬਾਰ-ਬਾਰ ਇੱਕੋ ਗੱਲ ਆਖੀ ਜਾ ਰਹੀ ਹੈ ਕਿ ਐਕਸੀਡੈਂਟ ਨਹੀਂ, ਕਤਲ ਕੀਤਾ ਗਿਆ। ਫਿਲਹਾਲ ਘਰਦਿਆਂ ਵੱਲੋਂ ਜੋ ਬਿਆਨ ਦਿੱਤੇ ਗਏ ਨੇ, ਉਸ ਮੁਤਾਬਿਕ ਦੱਸਿਆ ਜਾ ਰਿਹਾ ਕਿ ਪਿੰਡ ਦਾ ਮੁੰਡਾ ਦੋਵਾਂ ਨੂੰ ਨਾਲ ਵਾਲੇ ਪਿੰਡ ਦੇ ਵਿੱਚ ਕਿਸੇ ਕੁੜੀ ਦੇ ਨਾਲ ਮਿਲਵਾਉਣ ਦੇ ਲਈ ਲੈ ਕੇ ਗਿਆ ਸੀ, ਪਰ ਬਾਅਦ ਦੇ ਵਿੱਚ ਲੜਕਾ ਆਪਣੇ ਬਿਆਨਾਂ ਤੋਂ ਮੁੱਕਰ ਗਿਆ। ਤਾਂ ਪੁਲਿਸ ਵੱਲੋਂ ਮਾਮਲੇ ਦੇ ਵਿੱਚ ਟਾਲ ਮਟੋਲ ਵੀ ਕੀਤਾ ਜਾ ਰਿਹਾ ਹੈ। ਉੱਥੇ ਹੀ ਇਹ ਵੀ ਨਿਕਲ ਕੇ ਜਾਣਕਾਰੀ ਸਾਹਮਣੇ ਆਈ ਹੈ ਕਿ ਜਥੇਦਾਰ ਸੁਖਬੀਰ ਸਿੰਘ ਵੱਲੋਂ ਕਿਹਾ ਜਾ ਰਿਹਾ ਹੈ ਕਿ ਡੀਐਸਪੀ ਅਤੇ ਐਸਐਚਓ ਮੌਕੇ ਤੇ ਹੀ ਘਟਨਾ ਸਥਾਨ ਉੱਤੇ ਪਹੁੰਚ ਕੇ ਲੋਕੇਸ਼ਨ ਦੀ ਜਾਂਚ ਕੀਤੀ ਜਾਵੇ ਤਾਂ ਜੋ ਮੌਤ ਦੇ ਅਸਲ ਕਾਰਨਾਂ ਦਾ ਪਤਾ ਚੱਲ ਸਕੇ। ਤਾਂ ਜਥੇਦਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੁਲਿਸ ਜਿਸ ਰੇਹੜੇ ਦੇ ਨਾਲ ਬਾਈਕ ਦੀ ਟੱਕਰ ਹੋਣ ਦੀ ਮੌਤ ਦੀ ਗੱਲ ਕਰ ਰਹੀ ਹੈ, ਉਸ ਰੇੜੇ ਉੱਤੇ ਕੋਈ ਵੀ ਸੜਕ ਹਾਦਸਾ ਦਾ ਨਿਸ਼ਾਨ ਹੀ ਨਹੀਂ ਹੈ, ਨਾ ਹੀ ਉਸ ਜਗ੍ਹਾ ਉੱਤੇ ਜਿਹੜਾ ਹੈ ਉਹ ਰੇਹੜਾ ਮੌਜੂਦ ਹੈ। ਫਿਲਹਾਲ ਲਾਸ਼ ਨੂੰ ਸਿਵਲ ਹਸਪਤਾਲ ਲਿਜਾਇਆ ਗਿਆ, ਪਰ ਹੁਣ ਪਰਿਵਾਰਕ ਮੈਂਬਰਾਂ ਦੇ ਵੱਲੋਂ ਇੱਕ ਹੀ ਮੰਗ ਰੱਖੀ ਜਾ ਰਹੀ ਹੈ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ, ਨਹੀਂ ਤਾਂ ਉਹਨਾਂ ਦਾ ਧਰਨਾ ਇਸੇ ਤਰ੍ਹਾਂ ਜਾਰੀ ਰਹੇਗਾ। ਹਾਲਾਂਕਿ ਇਸ ਪੂਰੇ ਗਮਗੀਨ ਮਾਹੌਲ ਨੂੰ ਸ਼ਾਂਤ ਕਰਵਾਉਣ ਦੇ ਲਈ ਲਗਾਤਾਰ ਪੁਲਿਸ ਵੱਲੋਂ ਪ੍ਰਯਾਸ ਕੀਤੇ ਜਾ ਰਹੇ ਨੇ, ਪਰ ਫਿਰ ਵੀ ਇਨਸਾਫ ਦੀ ਮੰਗ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਦੱਸ ਦਿੰਦੇ ਹਾਂ ਕਿ ਭੋਗਪੁਰ ਦੇ ਪਿੰਡ ਬਹਿਰਾਮ ਸੌਰਿਸਤਾ ਦੇ ਵਿੱਚ ਸੜਕ ਹਾਦਸੇ 'ਚ ਦੋ ਨੌਜਵਾਨਾਂ ਦੀ ਮੌਤ ਹੋ ਗਈ ਸੀ। ਮ੍ਰਿਤਕ ਬਾਈਕ ਉੱਤੇ ਕਿਸੇ ਦੋਸਤ ਦੇ ਫੰਕਸ਼ਨ ਤੋਂ ਵਾਪਿਸ ਆ ਰਹੇ ਸੀ। ਹਾਲਾਂਕਿ ਘਰਦਿਆਂ ਨੇ ਇਸ ਨੂੰ ਸੜਕ ਹਾਦਸਾ ਮੰਨਣ ਤੋਂ ਇਨਕਾਰ ਕਰ ਦਿੱਤਾ ਹੈ ਤੇ ਇਸ ਨੂੰ ਕਿਹਾ ਕਿ ਉਹਨਾਂ ਦੀ ਹੱਤਿਆ ਕੀਤੀ ਗਈ ਹੈ।
ਫਿਲਹਾਲ ਦੋ ਨੌਜਵਾਨਾਂ ਦੀ ਮੌਤ ਦੇ ਮਾਮਲੇ 'ਚ ਇਨਸਾਫ ਪਰਿਵਾਰ ਮੰਗ ਰਿਹਾ ਹੈ ਅਤੇ ਉਹਨਾਂ ਦੇ ਵੱਲੋਂ ਧਰਨਾ ਲਗਾ ਕੇ ਰਸਤੇ ਨੂੰ ਜਾਮ ਕਰ ਦਿੱਤਾ ਹੈ।
ਭੈਣ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਭਾਜੀ ਡਿੰਪਲ ਹੈ।
ਕੀ ਗੱਲ ਹੋਈ ਸੀ ਬ੍ਰਦਰ ਜਿਹੜਾ
ਸਰ, ਸਾਨੂੰ ਕੁਛ ਨਹੀਂ ਪਤਾ ਕੀ ਗੱਲ ਸੀ, ਕੀ ਨਹੀਂ ਗੱਲ ਸੀ। ਸਾਨੂੰ ਕੋਈ ਗੱਲ ਦਾ ਨਹੀਂ ਹਜੇ ਤੱਕ ਪਤਾ। ਮੇਰੇ ਤਾਂ ਘਰ ਪ੍ਰੋਗਰਾਮ ਸੀਗਾ, ਮੇਰੇ ਬੱਚੇ ਦਾ ਲੋਹੜੀ ਦਾ ਪ੍ਰੋਗਰਾਮ ਸੀ। ਮੇਰਾ ਭਰਾ ਉੱਥੇ ਆਇਆ ਗਿਆ ਸੀਗਾ, ਉੱਥੋਂ ਲੈ ਕੇ ਗਏ ਆ ਮੇਰੇ ਭਰਾ ਨੂੰ। ਮੇਰੇ ਭਰਾ ਨੂੰ ਉੱਥੋਂ ਲੈ ਕੇ ਗਏ ਆ। ਜਦੋਂ ਸਾਨੂੰ ਸ਼ਾਮ ਨੂੰ ਪਤਾ ਲੱਗਦਾ ਵੀ ਉਹਦਾ ਐਕਸੀਡੈਂਟ ਹੋ ਗਿਆ, ਅਸੀਂ ਜਦੋਂ ਦੇਖਦੇ ਆ, ਸਾਨੂੰ ਬਾਅਦ ਚੋਂ ਗੱਲ ਦਾ ਪਤਾ ਲੱਗਦਾ ਵੀ ਐਕਸੀਡੈਂਟ ਨਹੀਂ ਹੈਗਾ, ਉਹਦਾ ਕਤਲ ਹੋਇਆ ਆ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ, ਟਾਈਮ ਤੇ ਟਾਈਮ ਪਾਉਂਦੇ ਪਏ, ਸਾਨੂੰ ਕੋਈ ਕਾਰਵਾਈ ਨਹੀਂ ਮਿਲਦੀ। ਸਾਨੂੰ ਦਿਖਾ ਦੇਣ, ਸਾਨੂੰ ਸ਼ੱਕ ਦੇ ਆਧਾਰ ਤੇ ਸਾਨੂੰ ਦਿਖਾ ਦੇਣ ਕਿੱਥੇ ਉਹਨਾਂ ਨੂੰ ਲੈ ਕੇ ਆਏ ਆ, ਕਿੱਥੇ ਕੁੜੀ ਦੇ ਭਰਾਵਾਂ ਨੂੰ ਲੈ ਕੇ ਆਏ, ਕੁੜੀ ਦਾ ਪਿਓ, ਮਾਂ, ਕੋਈ ਉਹਨਾਂ ਦੇ ਘਰ ਦਾ ਹੈਗਾ ਇੱਥੇ ਮੌਜੂਦ? ਸਾਡੀ ਕੋਈ ਸੁਣਵਾਈ ਨਹੀਂ ਹੈਗੀ ਇੱਥੇ।
ਤੁਸੀਂ ਮੰਨਦੇ ਹੋ ਕਿ ਇਹ ਹੱਤਿਆ ਹੋਈ ਹੈ?
ਅਸੀਂ ਮੰਨਦੇ ਹਾਂ, ਅਸੀਂ ਮੰਨਦੇ ਹਾਂ,
ਅਸੀਂ ਮੰਨਦੇ ਹਾਂ ਹੱਤਿਆ ਹੋਈ ਆ।
ਤੁਸੀਂ ਇਨਸਾਫ ਹੁਣ ਇਸ ਪੁਲਿਸ ਕੋਲ ਕੀ ਇਨਸਾਫ ਦੀ ਮੰਗ ਕਰਦੇ ਹੋ?
ਪੁਲਿਸ ਕਾਰਵਾਈ ਕਰੇ, ਕਾਰਵਾਈ ਕਰਕੇ ਸਾਨੂੰ ਦੱਸਣ, ਉਹਨਾਂ ਨੂੰ ਚੱਕ ਕੇ ਲਿਆਉਣ ਇੱਥੇ।
ਕਿਹੜੇ ਬੰਦੇ ਦਾ ਨਾਮ, ਬਾਈ ਨੇਮ ਦੱਸੋ, ਨਾਂ ਦੱਸੋ।
ਸਰ, ਸਾਨੂੰ ਹੁਣ ਅਸੀਂ ਕਿੱਦਾਂ ਨੇਮ ਦੱਸ ਦਈਏ? ਅਸੀਂ ਤੁਹਾਨੂੰ ਦੱਸ ਦਈਏ ਕਿ ਸਾਡੇ ਮੁੰਡੇ ਨੂੰ ਜਿਹਦਾ ਅਸੀਂ ਨੇਮ ਲੈਂਦੇ, ਉਹਨੂੰ ਇਹ ਲੈ ਆਏ ਆ। ਜਿਹਦਾ ਅਸੀਂ ਨਾਂ ਲੈਂਦੇ, ਜਿਹੜਾ ਸਾਡਾ ਗੁਆਂਢੀ, ਜਿਹਦਾ ਸ਼ੱਕ ਦੇ ਆਧਾਰ ਤੇ ਅਸੀਂ ਨਾਂ ਲੈਂਦੇ, ਤੁਸੀਂ ਸਾਨੂੰ ਉਹ ਦਿਖਾ ਦਿਓ ਕਿ ਜੇ ਉਹ ਲੈ ਆਏ ਆ ਉਹਨੂੰ ਤੇ।
ਕੁੜੀ ਵੀ ਮੰਗਾ।
ਹੁਣ
ਸਾਨੂੰ ਉਹ ਕੁੜੀ ਚਾਹੀਦੀ ਆ, ਸਾਨੂੰ ਉਹਦੇ ਭਰਾ ਚਾਹੀਦੇ ਆ, ਉਹਦੀ ਮਾਂ, ਉਹਦਾ ਪਿਓ, ਸਾਨੂੰ ਉਹ ਸਾਰੇ ਇੱਥੇ ਚਾਹੀਦੇ, ਉਹਦਾ ਪਰਿਵਾਰ ਇੱਥੇ ਚਾਹੀਦਾ। ਸਾਡੇ ਅੱਗੇ ਪਿੱਛੇ ਕੋਈ ਨਹੀਂ ਹੈਗਾ, ਉਹਦਾ ਭੈਣ ਦਾ ਕੋਈ ਭਰਾ ਹੈਗਾ। ਸਾਡੀ ਮਾਂ ਇੱਥੇ ਰੋਣ ਲੱਗੀ ਆ ਸੜਕਾਂ ਤੇ।
ਜੇਕਰ ਪੁਲਿਸ ਕਾਰਵਾਈ ਨਹੀਂ ਕਰਦੀ, ਤੁਹਾਡਾ ਅਗਲਾ ਸਟੈਪ ਕੀ ਹੋਊਗਾ?
ਸਰ, ਅਸੀਂ ਇੱਥੇ ਹੀ ਬੈਠੇ ਆ। ਅਸੀਂ ਉਹਨਾਂ ਚਿਰ ਇੱਥੋਂ ਨਹੀਂ ਹਿੱਲਣਾ ਜਿੰਨਾ ਚਿਰ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ। ਅਸੀਂ ਇੱਥੋਂ ਕਿਤੇ ਨਹੀਂ ਜਾਣਾ, ਅਸੀਂ ਇੱਥੋਂ ਕਿਤੇ ਨਹੀਂ ਜਾਣਾ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ। ਅਸੀਂ ਇੱਥੋਂ ਨਹੀਂ ਹਿੱਲਣਾ।
ਇੱਕ ਲੜਕੀ ਵਾਲਾ ਜ਼ਿਕਰ ਕਰ ਰਹੇ ਹੋ, ਕੀ ਮਾਮਲਾ ਹੈ ਸਾਰਾ?
ਸਰ, ਸਾਨੂੰ ਸੁਣਨੇ 'ਚ ਇਹੀ ਆਉਂਦਾ ਵੀ ਉਹ ਕੁੜੀ ਦੇ ਜਿਹੜਾ ਮੁੰਡੇ ਦੇ ਨਾਲ ਗਏ ਆ, ਸਾਨੂੰ ਨਹੀਂ ਪਤਾ ਉਹਨਾਂ ਦਾ ਕੀ ਚੱਕਰ ਸੀ, ਕੀ ਨਹੀਂ ਸੀਗਾ। ਸਾਨੂੰ ਸੁਣਨੇ 'ਚ ਇਹੀ ਆਉਂਦਾ ਵੀ ਕੋਈ ਕੁੜੀ ਨੇ ਉੱਥੇ ਬੁਲਾਇਆ ਸੀਗਾ, ਉੱਥੇ ਗਏ ਸੀਗੇ। ਜਿਹੜਾ ਸਾਡੇ ਪਿੰਡ ਦਾ ਨਾਲ ਮੁੰਡਾ ਸੀ, ਇਹ ਮਗਰ ਉੱਤਰ ਗਿਆ, ਲੈ ਕੇ ਇਹ ਗਿਆ, ਸਾਡੇ ਪਿੰਡ ਦਾ ਮੁੰਡਾ ਨਾਲ ਗਿਆ। ਤੁਸੀਂ ਪੁੱਛਣ ਗਏ ਨਾ ਉਹਨਾਂ ਦੇ ਘਰ?
ਪੁੱਛਣ ਗਏ।
ਜੋ ਸਾਨੂੰ ਦੱਸਿਆ ਗਿਆ ਸੀ ਉਸ ਆਧਾਰ ਤੇ ਤੁਹਾਨੂੰ ਦੱਸਦੇ ਵੀ ਉਹ ਪੁੱਛਣ ਗਏ, ਉਹ ਮੁੰਡਾ ਘਰੇ ਹੈ ਨਹੀਂ ਸੀ ਜਿਹੜਾ ਨਾਲ ਲੈ ਕੇ ਗਿਆ। ਉਹ ਹੁਣ ਕਹਿੰਦਾ ਕਿ ਮੈਂ ਨਾਲ ਨਹੀਂ ਸੀਗਾ।
ਉਹ ਪਿੱਛੇ ਉਤਰ ਗਿਆ, ਉਹ ਉਤਰਿਆ ਮੌਕੇ ਤੋਂ ਉਤਰ ਕੇ।
ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਮੇਰਾ ਬੈਂਚ ਹੈ।
ਜੀ।
ਇਹ ਮੇਰੇ ਪਰਿਵਾਰ ਦੇ ਬੰਦੇ ਹੀ ਆ, ਰਿਸ਼ਤੇਦਾਰ ਹੀ ਆ।
ਜੀ।
ਜਿਹੜਾ ਕੋਈ ਵੀ ਆ ਦੁਖੀ ਬੰਦਾ, ਆਪਾਂ ਉਹਦੇ ਨਾਲ ਖੜੇ ਆ।
ਜੀ।
ਚਾਹੇ ਉਹ ਕੋਈ ਵੀ ਆ। ਜਿਹੜਾ ਜਿਸ ਬੱਚੇ ਦੇ, ਜਿਸ ਮਾਪੇ ਦੇ ਬੱਚੇ ਚੱਲ ਜਾਣ, ਪਤਾ ਉਹਨੂੰ ਆ, ਦੂਸਰੇ ਨੂੰ ਨਹੀਂ ਪਤਾ ਲੱਗਦਾ।
ਜੀ। ਜੀ।
ਮੈਂ ਇਹ ਗੱਲ ਕਹਿੰਦਾ ਆ ਕਿ ਉੱਥੇ ਡੀਐਸਪੀ, ਐਸਐਚਓ ਜਾਣ, ਉੱਥੇ ਲੋਕੇਸ਼ਨ ਲਵਾਉਣ, ਜੋ ਬਣਦੀ ਕਾਰਵਾਈ ਆ ਉੱਥੇ ਲੋਕੇਸ਼ਨ ਕਰਾਉਣ, ਲਵਾ ਕੇ ਪਤਾ ਲੱਗੇ ਵੀ ਕਿਹੜੇ ਕਿਹੜੇ ਉੱਥੇ ਮੁੰਡੇ ਮੌਜੂਦ ਸੀ, ਕਿਹਨਾਂ ਕਿਹਨਾਂ ਬੰਦਿਆਂ ਨੇ ਉੱਥੇ ਵਾਰਦਾਤ ਕੀਤੀ ਆ। ਇਹਨਾਂ ਵਿਚਾਰਿਆਂ ਨੂੰ ਤਾਂ, ਇਹਨਾਂ ਨੂੰ ਪੁੱਤ ਮਰ ਗਿਆ, ਇਹਨਾਂ ਨੂੰ ਤਾਂ ਬੋਲਣਾ ਵੀ ਨਹੀਂ ਆਉਂਦਾ, ਨਾ ਇਹਨਾਂ ਨੂੰ ਗੱਲ ਕਰਨੀ ਆਉਂਦੀ ਆ। ਇਹ ਬਸ ਐਕਸੀਡੈਂਟ ਹੋ ਗਿਆ, ਹੁਣ ਗੱਡੇ ਦਾ ਪਹਿਲਾਂ ਕਹਿੰਦੇ ਗੱਡੇ ਦੇ ਤਾਂ ਪੱਠੇ ਰੱਖੇ ਆ, ਫੇਰ ਕਹਿੰਦੇ ਜੀ ਗੋਹਾ ਲੱਦਿਆ ਆ। ਹੁਣ ਤੁਸੀਂ ਵੀਡੀਓ ਲੈ ਕੇ ਦੇਖੋ, ਗੱਡੇ ਦੇ ਕੋਈ ਨਿਸ਼ਾਨੀ ਨਹੀਂ।
ਇੱਕ ਗੱਲ ਦੱਸੋ, ਕੀ ਸ਼ੁਭ ਨਾਮ ਕੀ ਤੁਹਾਡਾ?
ਮੇਰਾ ਨਾਂ ਜਹੇਦਾਰ ਸੁਖਵੀਰ ਸਿੰਘ ਹੈ।
ਜਥੇਦਾਰ ਸੁਖਬੀਰ ਸਿੰਘ ਜੀ, ਇੱਕ ਗੱਲ ਦੱਸੋ, ਤੁਸੀਂ ਸੁਲਝੇ ਵਿਅਕਤੀ ਹੋ ਕਿ ਜਿਹੜਾ ਰੇੜੇ ਦੇ ਵਿੱਚ ਇਹ ਕਹਿੰਦੇ ਲੱਗੇ ਆ, ਉਹ ਰੇੜੇ ਦਾ ਤੁਹਾਨੂੰ ਕੋਈ ਜਿਹੜਾ ਮਾਲਕ ਹੈ ਉਹ ਮਿਲਿਆ ਅੱਜ ਤੱਕ?
ਨਹੀਂ ਮਿਲਿਆ ਨਹੀਂ ਜੀ।
ਤੁਸੀਂ ਪਤਾ ਵੀ ਨਹੀਂ ਕੀਤਾ ਕਿੱਥੇ ਦਾ ਰੇੜਾ?
ਨਹੀਂ ਜੀ, ਮੈਨੂੰ ਪਤਾ ਨਹੀਂਗਾ। ਸਿਰਫ ਮੈਂ ਇਹ ਰੇੜਾ ਦੇਖਿਆ ਆਣ ਕੇ, ਉੱਥੇ ਕੋਈ ਝਰੀਟ ਨਹੀਂ, ਕੋਈ ਨਿਸ਼ਾਨ ਨਹੀਂ। ਪਹਿਲਾਂ ਇਹ ਦੱਸਦੇ ਸਾਰੇ ਜਣੇ ਵੀ ਰੇੜੇ ਤੇ ਪੱਠੇ ਸੀ। ਹੁਣ ਜੇ ਪੱਠੇ ਵਾਲਾ ਹੁੰਦਾ ਤੇ ਪੱਠਿਆਂ ਦੇ ਨਿਸ਼ਾਨ ਲੱਗਣੇ ਸੀ। ਹੁਣ ਇੱਥੇ ਗੋਹਾ ਲੱਦਿਆ ਆ, ਤਾਂ ਹੁਣ ਤੁਸੀਂ ਇਹ ਦੇਖੋ ਵੀ ਗੋਹੇ ਦਾ ਹੁਣ ਜਾ ਕੇ ਜਾਂਦੇ ਤੁਸੀਂ ਦੇਖ ਕੇ ਜਾਓ, ਕੋਈ ਗੋਹੇ ਦੇ ਨਿਸ਼ਾਨ ਤੇ ਵੀ ਕੋਈ ਝਰੀਟ ਨਹੀਂ।
ਦੇਖੋ, ਹੁਣ ਤੁਹਾਨੂੰ ਨਾ ਲੈ ਕੇ ਜਾਣਾ ਅਸੀਂ ਪੰਜ ਬੰਦਿਆਂ ਨੂੰ।
ਮਾਂ-ਪਿਓ ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ IVF ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। 20 ਸਾਲਾਂ ਦੇ ਤਜਰਬੇ ਅਤੇ 10,000 ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ best IVF specialist doctor Sarabjit Singh.
Bus ticket to India ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।